ਪੰਜਾਬ ਵਿੱਚ ਜਿੱਥੇ ਮੁਲਾਜ਼ਮ, ਪੈਨਸ਼ਨਰ ਵੱਖ-ਵੱਖ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਉੱਥੇ ਪੰਜਾਬ ਦੇ ਵੱਖ-ਵੱਖ ਵਿਭਾਗਾਂ 'ਚ ਕੰਮ ਕਰਦੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਵੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਦਰਅਸਲ ਇਸ ਵਰਗ ਦੀ ਹਾਲਤ ਹੋਰ ਸਾਰੇ ਵਰਗਾਂ ਤੋਂ ਬਦਤਰ ਹੈ, ਕਿਉਂਕਿ ਠੇਕੇ ਤੇ ਤੇ ਆਊਟਸੋਰਸ ਤੇ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ ਕਈ ਸਾਲਾਂ ਤੋਂ, ਇੱਕ ਤੇ ਉਹਨਾਂ ਦੀ ਕੋਈ ਜੌਬ ਸਿਕਿਉਰਿਟੀ ਨਹੀਂ, ਜਦੋਂ ਮਰਜ਼ੀ ਉਹਨਾਂ ਨੂੰ ਉਂਗਲ ਫੜ ਕੇ ਅਧਿਕਾਰੀ ਡਿਪਾਰਟਮੈਂਟ ਤੋਂ ਬਾਹਰ ਕੱਢ ਸਕਦੇ ਨੇ। ਔਰ ਦੂਸਰੀ ਗੱਲ, ਉਹਨਾਂ ਨੂੰ ਉਹਨਾਂ ਦੀ ਯੋਗਤਾ ਤੇ ਉਹਨਾਂ ਦੀਆਂ ਡਿਊਟੀਆਂ ਤੋਂ ਕਿਤੇ ਘੱਟ ਤਨਖਾਹ ਦਿੱਤੀ ਜਾਂਦੀ ਹੈ। ਉਹਨਾਂ ਦੇ ਨਾਲ ਬੈਠਾ ਮੁਲਾਜ਼ਮ ਜਿਹੜਾ ਰੈਗੂਲਰ ਹੈ, ਉਹ ਉਹਨਾਂ ਤੋਂ ਕਈ ਗੁਣਾ ਵੱਧ ਤਨਖਾਹ ਲੈਂਦਾ ਤੇ ਆਊਟਸੋਰਸ ਵਾਲੇ ਤੇ ਠੇਕਾ ਮੁਲਾਜ਼ਮਾਂ ਦਾ ਰੱਜ ਕੇ ਵਿੱਤੀ ਸ਼ੋਸ਼ਣ ਹੁੰਦਾ। ਪਿਛਲੇ ਸਮੇਂ ਪੰਜਾਬ ਸਰਕਾਰ ਨੇ ਸਿੱਖਿਆ ਵਿਭਾਗ ਦੀ, ਕੇਵਲ ਸਿੱਖਿਆ ਵਿਭਾਗ 'ਚ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਇੱਕ ਪਾਲਿਸੀ ਬਣਾਈ ਸੀ। ਉਹ ਪਾਲਿਸੀ ਇਸ ਢੰਗ ਦੀ ਬਣਾਈ ਸੀ ਵੀ ਕੱਚੇ ਮੁਲਾਜ਼ਮਾਂ ਦੀਆਂ ਚੀਕਾਂ ਨਿਕਲ ਗਈਆਂ। ਦਰਅਸਲ ਪਹਿਲੋਂ ਸਰਕਾਰਾਂ ਪਾਲਿਸੀ ਬਣਾਉਂਦੀਆਂ ਸੀ 5 ਸਾਲਾਂ ਜਾਂ 10 ਸਾਲਾਂ ਦੀ ਨੌਕਰੀ ਵਾਲੇ ਮੁਲਾਜ਼ਮ ਰੈਗੂਲਰ, ਉਹਨਾਂ ਨੂੰ ਸਾਰੇ ਰੈਗੂਲਰ ਮੁਲਾਜ਼ਮਾਂ ਵਾਲੇ ਲਾਭ ਮਿਲਦੇ ਸੀ, ਸੇਵਾ ਨਿਯਮ ਵੀ ਲੱਗਦੇ ਸੀ ਉਹਨਾਂ ਦੇ, ਤਨਖਾਹ ਕਮਿਸ਼ਨ ਦੇ ਪੇ ਸਕੇਲ ਮਿਲਦੇ ਸੀ, ਡੀਏ ਮਿਲਦਾ ਸੀ, ਪੈਨਸ਼ਨ ਮਿਲਦੀ ਸੀ। ਪਰ ਜਿਹੜੀ ਹੁਣ ਨੀਤੀ ਬਣਾਈ ਉਹਦੇ 'ਚ ਲਮਸਮ ਥੋੜ੍ਹੀ ਜਿਹੀ ਤਨਖਾਹ ਵਧਾ ਕੇ ਦੇ ਦਿੱਤੀ ਹੈ ਔਰ ਕਹਿ ਦਿੱਤਾ ਵੀ 58 ਸਾਲਾਂ ਦੀ ਉਮਰ ਤੱਕ ਇਹ ਕੰਮ ਕਰਦੇ ਰਹਿਣਗੇ, ਇਹਨਾਂ ਨੂੰ ਕਿਸੇ ਤਰ੍ਹਾਂ ਦਾ ਖਤਰਾ ਨਹੀਂ ਰਹੂਗਾ। ਪਰ ਨਾ ਤੇ ਉਹਨਾਂ ਨੂੰ ਡੀਏ ਮਿਲੇਗਾ, ਨਾ ਪੈਨਸ਼ਨ ਮਿਲੇਗੀ, ਨਾ ਹੀ ਆਮ ਮੁਲਾਜ਼ਮਾਂ ਵਾਂਗ ਉਹਨਾਂ ਨੂੰ ਕੋਈ ਹੋਰ ਰੈਗੂਲਰ ਮੁਲਾਜ਼ਮਾਂ ਵਾਂਗ ਕੋਈ ਲਾਭ ਮਿਲਣਗੇ। ਪਰ ਉਹ ਪਾਲਿਸੀ ਵੀ ਕੇਵਲ ਸਿੱਖਿਆ ਵਿਭਾਗ ਤੱਕ ਸੀਮਤ ਹੈ। ਔਰ ਖਾਸ ਕਰਕੇ ਤੁਸੀਂ ਦੇਖਦੇ ਹੋਵੋਗੇ ਨਿਤ ਦਿਨ PRTC, roadways, Punbus ਦੇ ਮੁਲਾਜ਼ਮ ਜਿਹੜੇ ਨੇ ਉਹ ਕਦੀ ਹੜਤਾਲ ਕਰਦੇ ਨੇ, ਕਦੀ ਰੈਲੀਆਂ ਕਰਦੇ ਨੇ, ਕਦੀ ਚੰਡੀਗੜ੍ਹ ਟਰਾਂਸਪੋਰਟ ਵਿਭਾਗ ਦੇ ਮੰਤਰੀ ਨੂੰ ਮਿਲਦੇ ਨੇ, ਕਦੀ ਟਰਾਂਸਪੋਰਟ ਵਿਭਾਗ ਦੇ ਸਕੱਤਰ ਨੂੰ ਮਿਲਦੇ ਨੇ। ਫਿਰ ਉਹ ਬਿਆਨ ਦਿੰਦੇ ਨੇ ਵੀ ਅੱਜ ਭਰੋਸਾ ਮਿਲ ਗਿਆ, ਅੱਜ 15 ਦਿਨ ਦਾ ਸਮਾਂ ਮਿਲ ਗਿਆ, ਅੱਜ ਮਹੀਨੇ ਦਾ ਸਮਾਂ ਮਿਲ ਗਿਆ, ਔਰ ਸਰਕਾਰ ਨੇ ਕਹਿ ਦਿੱਤਾ ਵੀ ਇੱਕ ਸਪੈਸ਼ਲ ਕਾਡਰ ਪਾਲਿਸੀ ਬਣਾ ਕੇ ਇਹਨਾਂ ਨੂੰ ਰੈਗੂਲਰ ਕਰ ਦਾਂਗੇ, ਪਰ ਅੱਜ ਤੱਕ ਉਹ ਰੈਗੂਲਰ ਨਹੀਂ ਹੋਏ। ਹੁਣ Punjab Roadways Punbus PRTC contract worker union ਨੇ ਆਪਣੀ ਹੰਗਾਮੀ ਮੀਟਿੰਗ ਕੀਤੀ ਹੈ ਔਰ ਸਿੱਧੇ ਰੂਪ ਵਿੱਚ ਆਪਣਾ ਪ੍ਰੋਗਰਾਮ ਉਲੀਕ ਦਿੱਤਾ ਹੈ। ਯੂਨੀਅਨ ਦੇ ਲੀਡਰ ਕਮਲ ਕੁਮਾਰ, ਬਲਵਿੰਦਰ ਸਿੰਘ ਰਾਠ, ਰੇਸ਼ਮ ਸਿੰਘ ਗਿੱਲ, ਇਸੇ ਤਰ੍ਹਾਂ ਹਰਕੇਸ਼ ਕੁਮਾਰ, ਵਿੱਕੀ, ਸ਼ਮਸ਼ੇਰ ਢਿੱਲੋਂ, ਬਲਜੀਤ ਸਿੰਘ, ਗੁਰਪ੍ਰੀਤ ਪੰਨੂ, ਜੋਧ ਸਿੰਘ ਆਦਿ ਨੇ ਮੀਟਿੰਗ ਤੋਂ ਬਾਅਦ ਇਹ ਗੱਲ ਕਹੀ ਹੈ ਵੀ 3.75 ਸਾਲਾਂ ਦੌਰਾਨ ਸਰਕਾਰ ਨੇ ਉਹਨਾਂ ਨਾਲ 50-60 ਦੇ ਕਰੀਬ ਮੀਟਿੰਗਾਂ ਕੀਤੀਆਂ ਨੇ ਔਰ 2 ਮੀਟਿੰਗਾਂ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕੀਤੀਆਂ ਨੇ। ਕਦੀ 15 ਦਿਨ ਦਾ ਸਮਾਂ, ਕਦੀ 1 ਮਹੀਨੇ ਦਾ ਸਮਾਂ ਔਰ ਕਦੀ ਇੱਕ ਇੱਦਾਂ ਦਾ ਭਰੋਸਾ ਦਿੱਤਾ ਵੀ ਤੁਹਾਨੂੰ ਸਪੈਸ਼ਲ ਕਾਡਰ ਪਾਲਿਸੀ ਬਣਾ ਕੇ ਰੈਗੂਲਰ ਕਰਾਂਗੇ, ਪਰ ਅੱਜ ਤੱਕ ਉਹਨਾਂ ਨੇ ਰੋਸ ਪ੍ਰਗਟ ਕੀਤਾ ਵੀ ਉਹਨਾਂ ਦੇ ਪੱਲੇ ਨਿਰਾਸ਼ਾ ਹੀ ਪਈ ਹੈ। ਉਹਨਾਂ ਦੋਸ਼ ਲਾਇਆ ਵੀ ਉਲਟਾ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾ ਕੇ ਰੋਡਵੇਜ ਨੂੰ ਪੂਰੀ ਤਰ੍ਹਾਂ ਨਿੱਜੀਕਰਨ ਵੱਲ ਧੱਕਣ ਦਾ ਯਤਨ ਕੀਤਾ ਜਾ ਰਿਹਾ। ਇਸ ਮੌਕੇ ਲੀਡਰਸ਼ਿਪ ਨੇ ਕਿਹਾ ਵੀ ਜਿਹੜੇ ਆਊਟਸੋਰਸ ਮੁਲਾਜ਼ਮ ਨੇ 2004 ਤੋਂ ਤੇ ਠੇਕੇ ਵਾਲੇ ਮੁਲਾਜ਼ਮ 2015 ਤੋਂ ਲਗਾਤਾਰ ਜਦੋਜਹਿਦ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ, ਤਰਲੇ ਮਾਰ ਰਹੇ ਨੇ, ਮਿੰਨਤਾਂ ਕਰ ਰਹੇ ਨੇ, ਕਦੀ ਹੜਤਾਲ ਕਰ ਰਹੇ ਨੇ, ਕਦੀ ਬੱਸਾਂ ਦਾ ਚੱਕਾ ਜਾਮ ਕਰ ਰਹੇ ਨੇ। ਵਾਅਦੇ ਤੇ ਵਾਅਦੇ ਮਿਲਦੇ ਨੇ, ਤਰੀਕ ਤੇ ਤਰੀਕ ਮਿਲਦੀ ਹੈ, ਮੀਟਿੰਗ ਤੇ ਮੀਟਿੰਗ ਮਿਲਦੀ ਹੈ, ਪਰ ਉਹਨਾਂ ਦੇ ਪੱਲੇ ਹਾਲੇ ਤੱਕ ਕੁਝ ਨਹੀਂ ਪਿਆ। ਇਸ ਮੌਕੇ ਲੀਡਰਸ਼ਿਪ ਨੇ ਇਹ ਵੀ ਕਿਹਾ ਵੀ ਜਿਹੜੀ ਸਰਕਾਰ ਮੁਫਤ ਸਫ਼ਰ ਦੀ ਸਹੂਲਤ ਮਹਿਲਾਵਾਂ ਨੂੰ ਦਿੰਦੀ ਹੈ, 1200 ਕਰੋੜ ਰੁਪਈਆ ਸਰਕਾਰ ਵੱਲ ਪਿਆ, ਉਹ ਜਾਰੀ ਨਹੀਂ ਕੀਤਾ, ਜਿਹਦੇ ਕਰਕੇ ਰੋਡਵੇਜ਼ ਜਿਹੜਾ ਆ ਬੁਰੀ ਤਰ੍ਹਾਂ ਜਿਹੜਾ ਆ ਉਹ ਅਪਸੈਟ ਹੋਇਆ ਪਿਆ। ਉਹਦੇ ਵਿੱਚ ਨਾ ਬੱਸਾਂ ਪਾਈਆਂ ਜਾ ਰਹੀਆਂ ਰੈਗੂਲਰ ਔਰ ਵਾਰ-ਵਾਰ ਯਤਨ ਕਰ ਰਹੀ ਹੈ ਸਰਕਾਰ ਵੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾ ਕੇ ਤੇ ਬੁੱਤਾ ਸਾਰਿਆ ਜਾਵੇ। ਇਸ ਮੌਕੇ ਲੀਡਰਸ਼ਿਪ ਨੇ ਸਿੱਧੀ ਧਮਕੀ ਦੇ ਦਿੱਤੀ ਹੈ, ਚੇਤਾਵਨੀ ਦੇ ਦਿੱਤੀ ਹੈ ਵੀ ਜੇ ਸਰਕਾਰ ਨੇ ਮੁੜ ਪ੍ਰਾਈਵੇਟ ਬੱਸਾਂ ਦਾ ਟੈਂਡਰ ਪਾਉਣ ਦਾ ਯਤਨ ਕੀਤਾ ਤੇ 28 ਨਵੰਬਰ ਨੂੰ ਫਿਰ ਮੁੜ ਸਾਰਾ ਕੰਮ ਠੱਪ ਕਰ ਦਿੱਤਾ ਜਾਊਗਾ। ਨਾਲ ਇਹ ਵੀ ਕਿਹਾ ਵੀ ਉਹਨਾਂ ਨੂੰ ਸੰਕੇਤ ਮਿਲੇ ਵੀ PRTC ਵਿੱਚ ਵੀ ਪ੍ਰਾਈਵੇਟ ਬੱਸਾਂ, ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਪਾਉਣ ਦਾ ਯਤਨ ਸਰਕਾਰ ਕਰ ਰਹੀ ਹੈ ਤੇ ਜੇ ਅਜਿਹਾ ਕੀਤਾ ਤੇ 2 ਦਸੰਬਰ ਨੂੰ ਉਹ ਕੰਮ ਠੱਪ ਕਰਨ ਲਈ ਮਜਬੂਰ ਹੋਣਗੇ। ਔਰ ਨਾਲ ਹੀ ਉਹਨਾਂ ਨੇ ਹੜਤਾਲ ਦੀ ਧਮਕੀ ਦੇ ਦਿੱਤੀ ਹੈ ਯੂਨੀਅਨ ਨੇ। 8, 9 ਤੇ 10 ਦਸੰਬਰ ਨੂੰ ਬੱਸਾਂ ਦਾ ਚੱਕਾ ਜਾਮ ਕਰਕੇ ਹੜਤਾਲ ਕੀਤੀ ਜਾਊਗੀ ਔਰ ਲੀਡਰਸ਼ਿਪ ਨੇ ਚੇਤਾਵਨੀ ਦਿੱਤੀ ਹੈ ਵੀ ਉਹ ਇਸ ਸਮੇਂ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਇਸੇ ਤਰ੍ਹਾਂ ਪੀਆਰਟੀਸੀ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਦੀਆਂ ਰਿਹਾਇਸ਼ਾਂ ਮੂਹਰੇ ਧਰਨੇ ਮਾਰਨਗੇ। ਔਰ ਨਾਲ ਇਹ ਵੀ ਧਮਕੀ ਦੇ ਦਿੱਤੀ ਹੈ ਵੀ ਜੇ ਜਲਦੀ ਮੰਗਾਂ ਪ੍ਰਵਾਨ ਨਾ ਕੀਤੀਆਂ ਤੇ ਉਹ 52 ਸਵਾਰੀਆਂ ਵਾਲਾ ਫੈਸਲਾ ਲਾਗੂ ਕਰਨਗੇ ਔਰ ਸਰਕਾਰ ਵਿਰੁੱਧ ਸਿੱਧੀ ਲੜਾਈ ਜਾਰੀ ਰੱਖਣਗੇ।